ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਹੈ ਜਿਹੜੀ ਸਾਡੇ ਵੱਲੋਂ ਫਰੀਦਕੋਟ ਤੋਂ ਆਰੰਭ ਹੋਈ ਸੀ। ਜਿਹੜਾ ਪਾਲਾ ਕਲਾਰਾਂ ਵਾਲਾ ਹੈ, ਰੇਤਗੜ੍ਹ, ਉਹਦਾ ਇੱਕ ਪਖੰਡ ਦਾ ਜਿਹੜਾ ਅੱਡਾ ਬਣਾਇਆ ਹੋਇਆ, ਉਹਦੇ ਖਿਲਾਫ ਅਸੀਂ ਮੋਰਚਾ ਲਾਉਣ ਆਏ ਸੀ। ਇੱਕ ਵੀਡੀਓ ਮੈਂਸ਼ਨ ਕੀਤੀ ਸੀਗੀ, ਸਾਡੇ ਖਿਲਾਫ ਬਹੁਤ ਸਾਰੀਆਂ ਜਿਹੜੀਆਂ ਭੱਦੀਆਂ ਸ਼ਬਦਾਵਲੀਆਂ ਵਰਤ ਕੇ ਸਮਾਣਾ ਸਿਟੀ ਨੰਬਰ ਇੱਕ ਇੱਥੇ ਦਰਖਾਸਤ ਜਿਹੜੀ ਦੇ ਦਿੱਤੀ ਸੀ। ਸੋ ਪਾਲਾ ਕਲਾਰਾਂ ਵਾਲਾ, ਉਹਦਾ ਮੇਰੇ ਕੋਲ ਨੰਬਰ ਹੈਗਾ, ਮੈਂ ਇੱਕ ਵਾਰੀ ਡਾਇਲ ਤੁਹਾਡੇ ਸਾਹਮਣੇ ਕਰ ਦੇਵਾਂ। ਉਹਨੂੰ ਮੈਂ ਇੱਥੇ ਬੁਲਾਉਣਾ ਵੀ ਚਾਹੁੰਦਾ ਵੀ ਜਾਂ ਤੇਰੇ ਡੇਰੇ ਆਉਣੇ ਆ, ਸਾਡੇ ਸਵਾਲਾਂ ਦੇ ਜਵਾਬ ਦੇ, ਜੋ ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਮੇਰੀ ਬੇਨਤੀ ਹੈ ਵੀ ਜੇਕਰ ਉਹ ਪਹੁੰਚਦਾ ਠੀਕ ਹੈ, ਨਹੀਂ ਆਉਣ ਵਾਲੇ ਸਮੇਂ ਵਿੱਚ ਅਸੀਂ ਲਿਖਾ ਦਿੱਤਾ ਹੈ ਵੀ ਦੋਹੇ ਧਿਰਾਂ ਨੂੰ ਬਿਠਾ ਕੇ ਜਿਹੜੇ ਸਵਾਲ ਜਵਾਬ ਕਰਾਏ ਜਾਣ। ਜੇਕਰ ਸਵਾਲ ਜਵਾਬ ਨਹੀਂ ਹੁੰਦੇ ਆਉਣ ਵਾਲੇ ਦਿਨਾਂ ਵਿੱਚ ਸਿੰਘ ਫਿਰ ਜਿਵੇਂ ਪਹਿਲਾਂ ਪਖੰਡੀਆਂ ਦੇ ਪਖੰਡ ਜਾਂ ਪਰਦੇ ਫਾਸ਼ ਕੀਤੇ ਹੈ, ਉਸੇ ਤਰ੍ਹਾਂ ਅਸੀਂ ਸਿੰਘ ਚੜ੍ਹ ਕੇ ਜਾਵਾਂਗੇ। ਭੋਲੇ ਭਾਲੇ ਲੋਕਾਂ ਨਾਲ ਲੱਖਾਂ ਰੁਪਈਆਂ ਦੀ ਠੱਗੀ ਵੱਜ ਰਹੀ ਹੈ, ਹਜ਼ਾਰਾਂ ਰੁਪਈਆ ਲੁੱਟੇ ਜਾ ਰਹੇ ਨੇ। ਸੋ ਗੁੰਮਰਾਹ ਕੀਤਾ ਜਾ ਰਿਹਾ ਮੈਂਟਲੀ ਤੌਰ ਤੇ, ਜਿਹੜਾ ਅਪਸੈਟ ਲੋਕ ਹੋ ਰਹੇ ਨੇ, ਇੱਜ਼ਤਾਂ ਦੇ ਨਾਲ ਵੀ ਖਿਲਵਾੜ ਹੋ ਰਹੇ ਨੇ ਬਹੁਤ ਸਾਰੇ ਡੇਰਿਆਂ। ਮੇਰੀ ਬੇਨਤੀ ਹੈ ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ, ਆਪਾਂ ਜਾਗਰੂਕ ਹੋਈਏ, ਸੁਚੇਤ ਹੋ ਕੇ ਇਹਨਾਂ ਦੇ ਪਖੰਡ ਦਾ ਪਰਦਾ ਫਾਸ਼ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪਖੰਡ ਨਹੀਂ ਨਜ਼ਰ ਆਊਗਾ।